ਤੁਸੀਂ ਦੇਖ ਰਹੇ ਹੋ Dainik Savera. ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਦੇ ਕੌਮੀ ਪ੍ਰਧਾਨ ਭਿੰਦਰ ਸਿੰਘ ਜੀ ਸਾਡੇ ਨਾਲ ਨੇ, ਜੋ ਸੀਤਾਪੁਰ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ। ਆਪਾਂ ਉਹਨਾਂ ਕੋਲ ਨਾਲ ਗੱਲਬਾਤ ਕਰਾਂਗੇ। ਬਹੁਤ ਬਹੁਤ Dainik Savera ਤੇ ਤੁਹਾਡਾ ਸਵਾਗਤ ਹੈ ਜੀ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਸਰਦਾਰ ਭਿੰਦਰ ਸਿੰਘ ਜੀ, ਜਿਹੜਾ ਹੁਣ ਸੰਘਰਸ਼ ਮੋਰਚਾ ਜਿਹੜਾ ਹੁਣ ਚੱਲ ਰਿਹਾ ਵਾ ਕਿਸਾਨਾਂ ਸੰਘਰਸ਼ ਦਿੱਲੀ ਦੀਆਂ ਬਰੂਹਾਂ ਤੇ ਜਾਣ ਵਾਸਤੇ, ਤੁਹਾਡਾ ਜਿਹੜੀ ਹੈਗਾ ਵਾ ਮੋਰਚਾ ਵਾ, ਉਹ ਕਿਸ ਤਰ੍ਹਾਂ ਕਿਸਾਨਾਂ ਦੀ ਸਪੋਰਟ ਕਰ ਰਿਹਾ?
ਪੂਰੇ ਤਰੀਕੇ ਨਾਲ ਸਪੋਰਟ ਕਰ ਰਹੇ ਆ। ਸਾਡੀ ਜਥੇਬੰਦੀ ਪੂਰੀ ਐਸਕੇਐਮ ਦੇ ਨਾਲ ਹੈ ਔਰ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ, ਸਾਰੇ ਕਿਸਾਨ ਭਰਾਵਾਂ ਨੂੰ ਸੁਨੇਹਾ ਲਾਤਾ ਹੈ, ਜਥੇਬੰਦੀ ਪੂਰੀ ਤਰੀਕੇ ਨਾਲ ਤਿਆਰ ਹੈ। ਔਰ ਅੱਜ 5 ਵਜੇ ਮੀਟਿੰਗ ਦੀ ਕਾਲ ਆਈ ਸੀਗੀ, ਅੱਜ ਸਾਡੇ ਆਗੂ ਜਾਣਗੇ ਤੇ ਚੰਡੀਗੜ੍ਹ ਮੀਟਿੰਗ ਹੈ 5 ਵਜੇ। ਅੱਜ 5 ਵਜੇ ਵੇਖਦੇ ਆ ਕਿ ਕੀ ਫੈਸਲਾ ਹੁੰਦਾ ਹੈ। ਬਾਕੀ ਸਭ ਟਰੈਕਟਰ ਟਰਾਲੀਆਂ ਨਿਕਲ ਚੁੱਕੇ ਨੇ, ਸਾਡੇ ਕਿਸਾਨ ਵੀ ਉੱਤਰ ਪ੍ਰਦੇਸ਼ ਤੋਂ ਤੁਰ ਚੁੱਕੇ ਨੇ। ਅਸੀਂ ਸਾਰੇ ਇਕੱਠੇ ਹੋ ਕੇ ਇਹ ਲੜਾਈ ਲੜਨੀ ਆ ਔਰ ਐਰਕਾ ਲੜਾਈ ਆਰ ਪਾਰ ਦੀ ਹੋਏਗੀ।
ਇੱਕ ਪ੍ਰਧਾਨ ਜੀ, ਇੱਕ ਚੀਜ਼ ਦੱਸਿਓ ਕਿ ਜਿਹੜੀ 16 ਤਰੀਕ ਨੂੰ ਕੁਝ ਜਥੇਬੰਦੀਆਂ ਵੱਲੋਂ ਬੰਦ ਦੀ, ਭਾਰਤ ਬੰਦ ਦਾ ਜਿਹੜਾ ਉਹ ਸੱਦਾ ਦਿੱਤਾ ਗਿਆ ਵਾ ਅਤੇ ਕੁਝ ਜਥੇਬੰਦੀਆਂ ਵੱਲੋਂ ਜਿਹੜਾ ਵਾ ਉਹ ਦਿੱਲੀ ਵੱਲ ਕੂਚ ਕਰ ਦਿੱਤਾ ਗਿਆ ਵਾ, ਤੁਹਾਡੀ ਪਾਰਟੀ ਜਿਹੜੀ 16 ਬੰਦ ਦਾ ਸਮਰਥਨ ਕਰਦੀ ਆ ਜਾਂ ਦਿੱਲੀ ਵੱਲ ਕੂਚ ਕਰੇਗੀ?
ਵੇਖੋ ਜੀ, ਕਿਸਾਨਾਂ ਦੇ ਹੱਕਾਂ ਦੇ ਵਿੱਚ ਜਿਹੜੀ ਵੀ ਜਥੇਬੰਦੀ ਅੱਗੇ ਆ ਕੇ ਲੜ ਰਹੀ ਆ, ਹੁਣ ਐਸਕੇਐਮ ਸੀਗਾ, ਹੁਣ ਐਸਕੇਐਮ ਰਾਜਨੀਤਿਕ ਹੋ ਗਿਆ, ਤੇ ਅਸੀਂ ਤੇ ਜਿਹੜਾ ਹੁਣ 16 13 ਤਰੀਕ ਦੀ ਕੂਚ ਆ, ਅਸੀਂ ਇਹਨਾਂ ਦੇ ਨਾਲ ਆ। ਔਰ ਜਿਹੜਾ ਭਾਰਤ ਬੰਦ ਆ ਉਹ ਵੀ ਕਿਸਾਨਾਂ ਵਾਸਤੇ ਹੀ ਆ। ਉਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਜਿਸ ਤਰੀਕੇ ਨਾਲ ਪਹਿਲਾਂ ਅਸੀਂ ਦਿੱਲੀ ਨਾਲ ਲੜੇ ਆ, ਸਾਡੀ ਲੜਾਈ ਦਿੱਲੀ ਨਾਲ ਵਾ, ਕਿਸੇ ਵੀ ਜਥੇਬੰਦੀ ਦੀ ਕੋਈ ਆਪਸੀ ਲੜਾਈ ਨਹੀਂ ਗੀ। ਇਹਨਾਂ ਨੂੰ ਅਗਰ ਕੋਈ ਮਾੜੇ ਮੋਟੇ ਮਨਮਟਾਵ ਹੈਗੇ ਨੇ ਤੇ ਸਾਰੇ ਹੀ ਕਿਸਾਨ ਆਗੂਆਂ ਅੱਗੇ ਸਾਡੀ ਹੱਥ ਜੋੜ ਕੇ ਬੇਨਤੀ ਏ ਕਿ ਉਹ ਮਾੜੇ ਮੋਟੇ ਜਿਹੜੇ ਮਨਮਟਾਵ ਨੇ ਉਹ ਆਪਣੇ ਭੁਲਾ ਕੇ ਤੇ ਸਾਰੇ ਜਿਹੜੇ ਇਕੱਠੇ ਹੋ ਕੇ ਹਮਲਾ ਮਾਰੋ। ਦਿੱਲੀ ਕੋ ਇੰਨਾ ਸੌਖਾ ਨਹੀਂ ਜਿੱਤਿਆ ਜਾਣਾ। ਜਦੋਂ ਵੀ ਜਿੱਤੇ ਆ ਆਪਾਂ ਇਕੱਠੇ ਹੋ ਕੇ ਜਿੱਤੇ ਆ। ਹਰਿਆਣੇ ਨੇ ਪੂਰਾ ਸਾਥ ਦਿੱਤਾ, UP ਨੇ ਦਿੱਤਾ, ਰਾਜਸਥਾਨ ਦਿੱਤਾ, ਪੂਰੇ ਦੇਸ਼ ਦਾ ਸਾਥ ਦਿੱਤਾ ਪਿਛਲੀ ਵਾਰੀ। ਪਰ ਕੁਝ ਗਲਤੀਆਂ ਹੋਈਆਂ ਸਾਡੇ ਆਗੂਆਂ ਕੋ, ਉਹ ਉਹਨਾਂ ਨੂੰ ਮੰਨਣਾ ਚਾਹੀਦਾ ਵਾ। ਜੇ ਉਦੋਂ 15-20 ਦਿਨ ਹੋਰ ਰੁਕ ਜਾਂਦੇ, ਇਲੈਕਸ਼ਨ ਸੀਗੇ ਤੇ ਸਾਰੀਆਂ ਗੱਲਾਂ ਸਰਕਾਰ ਨੇ ਮੰਨਣੀਆਂ ਸੀਗੀਆਂ। ਸਾਡਾ ਪ੍ਰਦੇਸ਼ ਜਿੱਥੇ ਇਹਨਾਂ ਨੇ ਉੱਤਰ ਪ੍ਰਦੇਸ਼ ਸਭ ਤੋਂ ਜ਼ਿਆਦਾ ਵਿਧਾਨ ਸਭਾ ਉੱਥੇ ਸੀਟਾਂ ਨੇ, ਉੱਥੇ ਬਾਅਦ 80 ਲੋਕ ਸਭਾ ਦੀਆਂ ਸੀਟਾਂ ਨੇ। ਪੰਜਾਬ ਹਰਿਆਣਾ ਵਿੱਚ ਤੇ ਫਿਰ ਵੀ ਐਮਐਸਪੀ ਤੇ ਜੋ ਵੀ ਫਸਲਾਂ ਲਈਆਂ ਜਾਂਦੀਆਂ ਨੇ ਉਹਨਾਂ ਦਾ ਰੇਟ ਮਿਲਦਾ ਹੈ। ਸਾਨੂੰ ਪਤਾ ਹੈ ਅਸੀਂ ਕਿੰਨੇ ਔਖਾ ਝੋਨਾ ਵੇਚਦੇ ਉੱਥੇ। ਜਦੋਂ ਅਸੀਂ ਜੀਰੀ ਵੇਚਦੇ ਆ ਤੇ ਉਹਦਾ ਰੇਟ ਹੁੰਦਾ ਇੱਕ ਸਰਕਾਰੀ ਰੇਟ ਜੋ ਵੀ ਸਰਕਾਰ ਤੈਅ ਕਰਦੀ ਆ। ਉਹਦੇ ਬਾਅਦ ਫਿਰ ਉਹਦੇ ਵਿੱਚ ਉਹ ਪੱਖਾ ਲਾਉਂਦੇ ਨੇ, ਸੁਕਾਉਂਦੇ ਆ ਜੀ, ਗਿੱਲਾ ਹੈ, ਸੁੱਕਾ ਹੈ, ਬੜੀ ਸਾਨੂੰ ਮਗਜਮਾਰੀ ਕਰਨੀ ਪੈਂਦੀ ਆ। ਇੱਥੇ ਪੰਜਾਬ ਦੇ ਵਿੱਚ ਗੰਨੇ ਦਾ ਰੇਟ ਵੀ ਜ਼ਿਆਦਾ ਹੈ, ਸਾਡੇ ਤੇ ਹੁਣ 20 ਰੁਪਏ ਵਧੇ ਨੇ ਤੇ ਸਾਨੂੰ ਤਾਂ ਬੜੀ ਸਮੱਸਿਆ ਹੈ। ਜਿਹੜੇ ਪੰਜਾਬ ਹਰਿਆਣਾ ਨੂੰ ਛੱਡ ਕੇ ਜਿਹੜੇ ਹੋਰ ਪ੍ਰਦੇਸ਼ ਨੇ ਉਹਨਾਂ ਨੂੰ ਬੜੀ ਸਮੱਸਿਆ ਹੈ।
MSP ਤੇ ਗਰੰਟੀ ਕਾਨੂੰਨ ਬਣਨਾ ਚਾਹੀਦਾ ਹੈ। ਸਵਾਮੀਨਾਥਨ ਦੀ ਰਿਪੋਰਟ ਜਿਹੜੀ ਹੈ ਉਹ ਲਾਗੂ ਹੋਣੀ ਚਾਹੀਦੀ ਹੈ, ਜੋ ਕਿ ਖੁਦ ਮੋਦੀ ਸਾਹਿਬ ਜੀ ਨੇ ਪਹਿਲਾਂ ਕਿਹਾ ਸੀਗਾ, ਜਦੋਂ ਇਹ ਮੁੱਖ ਮੰਤਰੀ ਸੀ ਗੁਜਰਾਤ ਦੇ, ਉਦੋਂ ਉਹਨਾਂ ਕਿਹਾ ਸੀ ਲਾਗੂ ਹੋਣੀ ਚਾਹੀਦੀ ਹੈ। ਉਦੋਂ congress ਨੇ ਲਾਗੂ ਨਹੀਂ ਕੀਤੀ। ਚਲੋ ਉਹਨਾਂ ਨੇ ਕਿਹਾ ਸੀ ਅਸੀਂ ਲਾਗੂ ਕਰਾਂਗੇ, ਤੇ ਆਪਣੀ ਗੱਲ ਪੂਰੀ ਕਰਨ, ਉਹ ਸਵਾਮੀਨਾਥਨ ਜੀ ਦੀ ਰਿਪੋਰਟ ਲਾਗੂ ਕਰਨ। ਉਹਦੇ ਬਾਅਦ ਕਿਸਾਨ ਦਾ ਕਰਜ਼ਾ ਮਾਫੀ ਕਰਨ ਪੂਰਾ। ਜੇ ਉਦਯੋਗਪਤੀਆਂ ਦਾ, ਅਡਾਨੀ ਅੰਬਾਨੀ ਦਾ ਤੇ ਹੋਰਨਾਂ ਦਾ ਜਿਹੜੇ ਬੈਂਕ ਲੁੱਟ ਕੇ ਭੱਜ ਗਏ ਨੇ ਵਿਦੇਸ਼ਾਂ ਵਿੱਚ, ਉਹਨਾਂ ਦਾ ਕਰਜ਼ਾ ਮਾਫ ਹੋ ਸਕਦਾ ਹੈ, ਤੇ ਕਿਸਾਨ ਨੇ ਕੀ ਗੁਨਾਹ ਕੀਤਾ ਜੀ? ਵੋਟ ਤੇ ਇਹਨਾਂ ਨੂੰ ਕਿਸਾਨ ਪਾਉਂਦੇ ਨੇ, ਫਿਰ ਸਰਕਾਰਾਂ ਬਣਦੀਆਂ ਨੇ। ਇੱਕ ਵਾਰੀ ਕਿਸਾਨਾਂ ਦਾ ਸੰਪੂਰਨ ਕਰਜ਼ਾ ਮਾਫ ਕਰਨ, ਭਾਵੇਂ ਕੋਈ ਛੋਟਾ ਭਾਵੇਂ ਵੱਡਾ ਹੈ। ਅਗਰ ਨਹੀਂ ਮਾਫ ਕਰਨਾ ਤੇ ਪੁਰਾਣੇ 10 ਸਾਲਾਂ ਤੋਂ ਜਦੋਂ ਤੋਂ ਇਹਨਾਂ ਦੀ ਸਰਕਾਰ ਆਈ ਆ, ਸਾਨੂੰ ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਨਾਲ MSP ਦੇ ਖਰੀਦ ਦੇ ਜਿੰਨੇ ਵੀ ਆਪਣੀ ਫਸਲ ਵੇਚੀ ਆ ਉਹਨਾਂ ਨੂੰ ਰੇਟ ਦੇ ਦੇਣ, ਤੇ ਸਾਨੂੰ ਕੋਈ ਲੋੜ ਨਹੀਂ ਉਹਨਾਂ ਦੀ ਮਾਫੀ ਦੀ। ਇਹ ਵੀ ਗੱਲ ਨਾਲੋਂ ਨਾਲ ਆ ਜੀ।
ਜੇ ਆਪਾਂ ਗੱਲ ਕਰਦੇ ਹਾਂ ਕਿ 2024 ਦੀਆਂ ਜਿਹੜੀਆਂ ਇਲੈਕਸ਼ਨਾਂ ਸਿਰ ਤੇ ਖੜੀਆਂ ਵਾ, ਕੀ ਤੁਸੀਂ ਸਮਝਦੇ ਹੋ ਕਿ UP ਵਿੱਚ bjp ਨੇ ਬਹੁਮਤ ਦੇ ਨਾਲ ਜਿਹੜੀ ਉੱਥੇ ਸਰਕਾਰ ਬਣਾਈ, ਹੁਣ ਉੱਥੇ ਦਾ ਕਿਸ ਤਰ੍ਹਾਂ ਦਾ ਰਹੇਗਾ ਸਾਰਾ ਸਿਸਟਮ ਵਿੱਚ?
ਵੇਖੋ ਜੀ, ਇਲੈਕਸ਼ਨ ਜਿਹੜਾ ਵਾ ਨਾ, ਸਾਡੇ ਇੱਥੇ ਜਿਹੜਾ ਇਲੈਕਸ਼ਨ ਲੜਿਆ ਜਾ ਰਿਹਾ ਵਾ, ਉਹ ਇਲੈਕਸ਼ਨ ਲੜਿਆ ਜਾਣਾ ਧਰਮ ਦੇ ਨਾਂ ਤੇ। ਉੱਥੇ ਧਰਮ ਜ਼ਿਆਦਾ ਹਾਵੀ ਆ, ਕੰਮ ਕੁੰਮ ਨਾਲ ਕਿਸੇ ਨੂੰ ਕੋਈ ਮਤਲਬ ਨਹੀਂਗਾ, ਤੇ ਉੱਥੇ ਤੇ ਧਰਮ ਦੇ ਨਾਂ ਤੇ ਹੁੰਦਾ ਚੁਣਾਵ, ਤੇ ਉਸ ਹਿਸਾਬ ਨਾਲ ਉੱਥੇ ਗਿਣਤੀ ਜ਼ਿਆਦਾ ਵਾ। ਹਿੰਦੂ ਮੁਸਲਿਮ ਕਰਵਾ ਦਿੰਦੀਆਂ ਸਰਕਾਰਾਂ, ਜਿਹਨੂੰ ਜਿਹਦਾ ਫਾਇਦਾ ਹੁੰਦਾ ਉਸ ਤਰੀਕੇ ਦਾ ਧਰਮ ਦੀ ਲੜਾਈ ਪਾ ਦਿੰਦੇ ਨੇ। ਕੁਛ ਮੰਦਰ ਦੇ ਨਾਂ ਤੇ ਵੋਟਾਂ ਮਿਲ ਜਾਂਦੀਆਂ, ਕੁਛ ਮੋਦੀ ਜੀ ਦੇ ਨਾਂ ਤੇ ਮਿਲ ਜਾਂਦੀਆਂ ਨੇ। ਜਿਹੜੇ MLA ਜਿੱਤੇ ਨੇ ਉਹ ਕੰਮ ਨਹੀਂ ਕਰਦੇ ਆਪੋ ਆਪਣੇ ਹਲਕਿਆਂ 'ਚ, ਜਿਹੜੇ MP ਜਿੱਤਦੇ ਨੇ ਉਹ ਕੰਮ ਨਹੀਂ ਕਰਦੇ। ਉਹਨਾਂ ਨੂੰ ਪਤਾ ਕਿ ਅਸੀਂ ਤੇ ਮੋਦੀ ਸਾਹਿਬ ਦੇ ਮੂੰਹ ਨੂੰ ਜਿੱਤੇ ਆ, ਸਾਨੂੰ ਕਿੰਨੇ ਵੋਟਾਂ ਪਾਉਣੀਆਂ ਸੀ। ਆ ਕੁਛ ਮਸ਼ੀਨਾਂ, ਅਸੀਂ ਇਹ ਵੀ ਨਾਲ ਨਾਲ ਕਵਾਂਗੇ ਕਿ ਜਿਹੜੀਆਂ ਮਸ਼ੀਨਾਂ ਨੇ ਇਹਨਾਂ ਵਿੱਚ ਵੀ ਕੁਛ ਨਾ ਕੁਛ ਕਾਰਨ ਜਾਪਦਾ ਹੈ। ਜਿੱਥੇ ਇਹ ਮਸ਼ੀਨਾਂ ਬਣੀਆਂ ਉੱਥੇ ਤਾਂ ਨਹੀਂ ਇਲੈਕਸ਼ਨ ਹੁੰਦਾ ਮਸ਼ੀਨਾਂ ਨਾਲ, EVM ਨਾਲ, ਫਿਰ ਇੱਥੇ ਕਿਉਂ? ਇੱਕ ਵਾਰੀ ਐਰਕਾ ਜਿਹੜਾ 24 ਦਾ ਚੁਣਾਵ ਆ, ਤੇ ਸਰਕਾਰ ਇੰਨੀ ਹੀ ਸੱਚੀ ਆ ਤੇ ਇਸ ਤਰ੍ਹਾਂ ਕਰਾ ਕੇ ਵੇਖ ਲੈ। ਉਹ ਤੁਸੀਂ ਦੇਖ ਰਹੇ ਹੋ ਸਾਡੇ ਚੰਡੀਗੜ੍ਹ ਦਾ ਜਿਹੜਾ ਮੇਅਰ ਚੁਣਾਵ ਹੋਇਆ, ਕੋਰਟ ਨੇ ਵੀ ਫਟਕਾਰ ਲਾਈ ਇਹਨਾਂ ਨੂੰ, ਇਹਨਾਂ ਸਰੇਆਮ ਬੇਈਮਾਨੀ ਕੀਤੀ ਆ। ਜਿੱਥੇ ਗਠਬੰਧਨ ਜਿੱਤ ਰਿਹਾ ਸੀ ਉੱਥੇ ਫਿਰ bjp ਕਿਸ ਤਰ੍ਹਾਂ ਜਿੱਤ ਗਈ? 3 7 8 ਵੋਟਾਂ ਉਹਨਾਂ ਨੇ ਖਰਾਬ ਕਰ ਦਿੱਤੀਆਂ ਤੇ ਧੱਕੇਸ਼ਾਹੀ ਇਹ ਕਰਨ ਡਏ ਨੇ, ਇਹ ਸੰਵਿਧਾਨ ਖਤਮ ਕਰਨ ਡਏ ਨੇ। ਕੀ ਕਰ ਸਕਦਾ ਕੋਈ? ਜਿੰਨਾ ਚਿਰ ਇਹਨਾਂ ਦੀ ਸਰਕਾਰ ਰਹੇਗੀ ਓਨਾ ਚਿਰ ਅਸੀਂ ਮਾਰ ਖਾਂਦੇ ਰਵਾਂਗੇ। ਸਰਕਾਰ ਦੇ ਅੱਗੇ ਬੇਨਤੀ ਆ, ਜਾਂ ਤੇ ਸਾਡੀਆਂ ਮੰਗਾਂ ਮੰਨੇ ਤੇ ਆਪਣੇ ਸਾਰੇ ਹਿਸਾਬ ਕਿਤਾਬ ਠੀਕ ਕਰ ਲੇ, ਕਿਸਾਨਾਂ ਨੂੰ ਮਜ਼ਦੂਰਾਂ ਨੂੰ ਦੁਖੀ ਨਾ ਕਰੇ। ਇਹ ਜਿਹੜੇ ਉਦਯੋਗਪਤੀਆਂ ਨੂੰ ਫਾਇਦਾ ਪਹੁੰਚਾਉਣ ਡਏ ਨੇ, ਇਹ ਉਹਨਾਂ ਦਾ ਹਿਸਾਬ ਕਿਤਾਬ ਲਾਵੇ, ਸਾਨੂੰ ਮਾਫ ਕਰੇ।
ਹੁਣ ਅੱਜ ਭਗਵੰਤ ਮਾਨ ਦਾ ਇੱਕ ਬਿਆਨ ਆਇਆ ਸੀ, ਜਿਸ ਵਿੱਚ ਉਹਨਾਂ ਕਿਹਾ ਹੈ ਕਿ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਅਸੀਂ ਕਿਸਾਨਾਂ ਦੀ ਮੀਟਿੰਗ ਕਰਵਾਈ ਆ ਤੇ ਦੂਸਰੀ ਮੀਟਿੰਗ ਫੇਰ ਵੀ ਕਰਵਾ ਸਕਦੇ ਸੀ, ਤੇ ਕਿਸਾਨ ਜਿਹੜੇ ਆ ਉਹ ਨਹੀਂ ਮੰਨ ਰਹੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਨਹੀਂ, ਕਿਸਾਨਾਂ ਦਾ 5 ਵਜੇ ਦਾ ਟਾਈਮ ਹੈ ਜੀ। ਅੱਜ ਸਾਡੀ ਗੱਲ ਹੋਈ ਸੀ ਤੇ 5 ਵਜੇ ਉਹਨਾਂ ਕਿਹਾ ਸੀ ਕਿਸਾਨਾਂ ਨਾਲ ਮੀਟਿੰਗ ਹੋਏਗੀ, ਤੇ ਸਾਡੇ ਆਗੂ ਇਸ ਗੱਲ ਤੇ ਵਿਚਾਰ ਕਰਨ ਡਏ ਨੇ, ਕਿਉਂਕਿ ਉਸੇ ਮੰਤਰੀਆਂ ਨਾਲ ਪਹਿਲਾਂ ਮੀਟਿੰਗ ਹੋਣੀ ਆ ਜਿਹਨਾਂ ਮੰਤਰੀਆਂ ਨਾਲ 2 ਦਿਨ ਪਹਿਲਾਂ ਮੀਟਿੰਗ ਹੋ ਚੁੱਕੀ ਆ। ਜਿਹੜੇ ਵੀ ਜਥੇਬੰਦੀਆਂ SKM ਰਾਜਨੀਤਿਕ ਜੋ ਜਾ ਰਹੇ ਨੇ ਦਿੱਲੀ ਕੂਚ ਦੀ, ਜਿਨ੍ਹਾਂ ਦੀ ਕਾਲ ਹੈ ਪੰਧੇਰ ਸਾਹਿਬ ਦੀ, ਤੇ ਹੁਣ ਉਹਨਾਂ ਨੂੰ ਪਤਾ ਕਿ ਜੋ ਸਵਾਲ ਜਵਾਬ ਉਹਨਾਂ ਨੂੰ ਲਿਖ ਕੇ ਦਿੱਤੇ ਉਹਨਾਂ ਦਾ ਲਿਖਤੀ ਤੌਰ ਤੇ ਜਵਾਬ ਦੇਣ। ਜਦੋਂ ਅੰਦੋਲਨ ਖਤਮ ਹੋਇਆ ਸੀ ਉਦੋਂ ਇਹਨਾਂ ਨੇ ਸਾਰੀਆਂ ਗੱਲਾਂ ਕਿਹਾ ਸੀ, ਕੋਈ ਲਿਖਤੀ ਤੇ ਨਹੀਂ ਦਿੱਤਾ ਸੀ। ਔਰ ਲਿਖਤੀ ਦੇ ਕੇ ਵੀ ਜਦੋਂ ਇਹ ਮੁੱਕਰ ਜਾਂਦੇ ਨੇ ਤੇ ਇਹਨਾਂ ਦੀ ਗੱਲ ਤੇ ਵਿਸ਼ਵਾਸ ਕੋਈ ਕਿਸ ਤਰ੍ਹਾਂ ਕਰ ਸਕਦਾ ਹੈ? ਇਹ ਸਾਡੇ ਵਾਸਤੇ ਬੜੀ ਮਜਬੂਰੀ ਜਿਹੀ ਬਣ ਗਈ ਆ। ਤੇ ਤੁਸੀਂ ਦੱਸੋ ਕਿ ਤੁਹਾਡੇ ਮਾਧਿਅਮ ਨਾਲ ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰਾਂ ਨੂੰ ਕਿ ਜਿੰਨਾ ਵੀ ਕੰਮ ਹੈ ਖਰਾਬ ਹੋਣ ਡਿਆ, ਸਭ ਸਰਕਾਰਾਂ ਖਰਾਬ ਕਰਾਉਣ ਡਈਆਂ ਵਾ। ਪਹਿਲਾਂ ਵੀ 750 ਕਿਸਾਨ ਸਾਡੇ ਸ਼ਹੀਦ ਹੋ ਚੁੱਕੇ ਨੇ। ਲਖੀਮਪੁਰ ਦਾ ਕਾਂਡ ਸਾਡਾ ਵੇਖ ਲਓ, ਇਹਨਾਂ ਦੇ ਮੰਤਰੀ ਨੇ ਗੱਡੀਆਂ ਚੜਾ ਕੇ ਸਾਡੇ ਕਿਸਾਨ ਮਾਰਤੇ, ਅਸੀਂ ਮੌਕੇ ਤੇ ਸੀ। ਔਰ ਉਹਦੇ ਬਾਅਦ ਵੀ ਇਹਨਾਂ ਖੁਦ ਕਿਹਾ ਸੀਗਾ ਮੰਤਰੀ ਨੇ ਉੱਥੋਂ ਦੇ ਟੈਨੀ ਨੇ ਕਿ ਜੇ ਮੇਰਾ ਕਸੂਰ ਹੋਏਗਾ ਤਾਂ ਮੈਂ ਅਸਤੀਫਾ ਦੇ ਦੇਵਾਂਗਾ। ਹੁਣ 420 ਉਹ ਤੇ ਮੁਕੱਦਮਾ ਉੱਤੇ ਲਿਖਿਆ ਵਾ, ਫਿਰ ਵੀ ਉਹਨੂੰ ਅੰਦਰ ਨਹੀਂ ਕੀਤਾ ਜਾਣ ਡਿਆ, ਉਹਦਾ ਅਸਤੀਫਾ ਨਹੀਂ ਹੋਣ ਡਿਆ। ਤੇ ਧੱਕੇਸ਼ਾਹੀ ਆ, ਹੋਰ ਕੀ ਆ? ਇਹ ਤੁਸੀਂ ਖੁਦ ਹਿਸਾਬ ਲਾਓ ਕਿ ਕਿੰਨੀ ਧੱਕੇਸ਼ਾਹੀ ਹੋ ਰਹੀ ਹੈ।
ਹੁਣ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਕਿ ਸ਼ੰਭੂ ਬਾਰਡਰ ਤੇ ਦੂਜੇ ਬਾਰਡਰਾਂ ਨੂੰ ਸਰਕਾਰ ਵੱਲੋਂ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ ਕਿ ਕਿਸਾਨ ਉੱਥੇ ਨਾ ਜਾਣ, ਜੇ ਇਦਾਂ ਦੀ ਸਥਿਤੀ ਰਹਿੰਦੀ ਤੇ UP ਵਾਲੇ ਪਾਸਿਓਂ ਕਿਸ ਤਰੀਕੇ ਨਾਲ ਕਿਸਾਨ ਜਿਹੜੇ ਇੱਥੇ ਪਹੁੰਚਣਗੇ?
ਬਿਲਕੁਲ, ਪਹਿਲਾਂ ਵੀ ਪਹੁੰਚੇ ਸੀ ਔਰ ਫੇਰ ਪਹੁੰਚਾਂਗੇ। ਬਾਰਡਰ ਬੂਡਰ ਕਿਸਾਨਾਂ ਦੇ ਅੱਗੇ, ਟਰੈਕਟਰਾਂ ਦੇ ਅੱਗੇ ਟਰੈਕਟਰ ਨਹੀਂ ਜਹਾਜ਼ ਨੇ। ਇਹ ਤੁਸੀਂ ਰੋਡ ਬੰਦ ਕਰ ਦੋਗੇ, ਇਹ ਉੱਤੋਂ ਦੀ ਨਿਕਲ ਜਾਣੇ ਨੇ। ਕਿਸਾਨਾਂ ਨੂੰ ਕੌਣ ਰੋਕ ਸਕਿਆ ਹੈ? ਉਹ ਕਿਸਾਨ ਜਿਨ੍ਹਾਂ ਦੀਆਂ ਵੋਟਾਂ ਲੈ ਕੇ ਇਹ ਦਿੱਲੀ ਬਹਿੰਦੇ ਨੇ, ਉਹਨਾਂ ਦੇ ਰਾਹ ਦੇ ਵਿੱਚ ਕਿੱਲ ਕੱਢਣ ਦੇ। ਬੜੇ ਸ਼ਰਮ ਦੀ ਗੱਲ ਹੈ ਖੱਟਰ ਸਾਹਿਬ ਤੁਹਾਡੇ ਵਾਸਤੇ। ਭਾਵੇਂ ਤੁਸੀਂ ਮੋਦੀ ਸਾਹਿਬ ਦੇ ਨਿਰਦੇਸ਼ ਤੇ ਆਦੇਸ਼ ਤੇ ਕੰਮ ਕਰਨ ਡਏ ਹੋ, ਪਰ ਬੜੇ ਸ਼ਰਮ ਦੀ ਗੱਲ ਆ, ਤੁਹਾਡੇ ਹਰਿਆਣੇ 'ਚ ਵੀ ਇਲੈਕਸ਼ਨ ਆ, ਉਹਨਾਂ ਹੀ ਮਜ਼ਦੂਰਾਂ ਕਿਸਾਨਾਂ ਨੇ ਵੋਟਾਂ ਪਾ ਕੇ ਤੁਹਾਨੂੰ ਜਿਤਾਉਣਾ ਸੀਗਾ ਜਿਨ੍ਹਾਂ ਦੇ ਅੱਗੇ ਤੁਸੀਂ ਕਿੱਲ ਕੱਢਣ ਡਏ ਹੋ। ਜਦੋਂ ਤੁਸੀਂ ਸਾਡੇ ਹਲਕੇ 'ਚ ਆਓ, ਤੁਸੀਂ ਵੋਟਾਂ ਮੰਗਣ ਆਓ, ਅਸੀਂ ਤੁਹਾਨੂੰ ਫੁੱਲ ਵਾਰੀਏ, ਤੁਹਾਨੂੰ ਮੰਜੀ ਤੇ ਬਹਾਲੀਏ, ਤੁਹਾਡੀ ਸੇਵਾ ਕਰੀਏ ਔਰ ਅਸੀਂ ਆਪਣੇ ਹੱਕ ਮੰਗੀਏ ਤੇ ਸਾਡੇ ਵਾਸਤੇ ਗੋਲੀ ਦੀ ਆਰਡਰ, ਸਾਡੇ ਵਾਸਤੇ ਤੁਸੀਂ ਕਿੱਲ ਉੱਥੇ ਲਾਤੇ ਆ। ਇਹ ਬੜੇ ਸ਼ਰਮ ਵਾਲੀ ਗੱਲ ਆ, ਸਰਕਾਰਾਂ ਨੂੰ ਸੋਚਣਾ ਪਏਗਾ ਔਰ ਦੇਸ਼ ਦੁਨੀਆ ਵੇਖ ਰਹੀ ਹੈ ਕਿ ਜਦੋਂ ਕਿਸਾਨ ਚੜ੍ਹ ਕੇ ਆਇਆ ਤਾਂ ਸਰਕਾਰ ਅੱਗੋਂ ਕਿਸ ਤਰ੍ਹਾਂ ਕਿੱਲ ਠੋਕ ਰਹੀ ਆ, ਰੋਡ ਰੋਕ ਰਹੀ ਆ, ਲੋਕ ਪਰੇਸ਼ਾਨ ਹੋਣੇ ਨੇ। ਇਲਜ਼ਾਮ ਇਹਨਾਂ ਕਿਸਾਨਾਂ ਤੇ ਲਾਉਣਾ ਹੈ ਕਿ ਕਿਸਾਨ ਦਿੱਲੀ ਕੂਚ ਕਰਨ ਦੇ ਤਾਂ ਬਾਰਡਰ ਤੇ ਬਾਰਡਰ ਕਿਸਾਨਾਂ ਨੂੰ ਨਹੀਂ ਬੰਦ ਕਰੋ। ਅਗਰ ਦਿੱਲੀ ਕਿਸਾਨਾਂ ਦੀ ਨਹੀਂ, ਦਿੱਲੀ ਕੋਈ ਬੰਗਲਾਦੇਸ਼ ਜਾਂ ਪਾਕਿਸਤਾਨ 'ਚ ਆ ਜਿੱਥੇ ਕਿਸਾਨ ਨਹੀਂ ਜਾ ਸਕਦਾ? ਉਹ ਦਿੱਲੀ ਸਾਡੀ ਆ, ਜਦੋਂ ਜੀ ਮਰਜ਼ੀ ਕਰੂਗੀ ਉੱਥੇ ਜਾਵਾਂਗੇ ਔਰ ਜਿਹੜੀ ਮਰਜ਼ੀ ਸਰਕਾਰ ਹੋਊ ਉਹ ਬਣਾਵਾਂਗੇ।
ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਬਟਾਲਾ।